ਸਤਿ ਸ਼੍ਰੀ ਅਕਾਲ ਜੀ, welcome on my page. ਮੈਂ ਪੁਸ਼ਪਿੰਦਰ ਕੌਰ ਅੱਜ ਦੀ ਵੀਡੀਓ 'ਚ ਤੁਹਾਡੇ ਲਈ ਲੈ ਕੇ ਆਈ ਹਾਂ ਬਹੁਤ ਹੀ ਸੋਹਣੇ ਸੋਹਣੇ ਜਿਹੇ ਸੂਟ, ਬਹੁਤ ਹੀ ਸੋਹਣੇ ਸੋਹਣੇ ਜਿਹੇ ਪ੍ਰਿੰਟ। ਰੇਂਜ ਰਹੂਗੀ ਸਾਰਿਆਂ ਦੀ 850। ਤੁਸੀਂ ਇਹਨਾਂ ਸੂਟਾਂ 'ਚੋਂ ਕੋਈ ਵੀ ਸੂਟ ਪਸੰਦ ਕਰ ਸਕਦੇ ਹੋ, ਡਿਜ਼ਾਈਨ ਕਰਵਾ ਸਕਦੇ ਹੋ। ਜਿਵੇਂ ਹਨਾ ਸਟਿਚਿੰਗ ਫਸਟ ਟਾਈਮ ਕਰਵਾ ਰਹੇ ਨੇ ਜਿਹੜੇ ਸਾਡੇ ਕੋਲੋਂ, ਇਹਨਾਂ ਸੂਟਾਂ ਤੇ ਤੁਸੀਂ ਸਟਿਚਿੰਗ ਕਰਵਾ ਕੇ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਜਿਹੜਾ ਆਪਾਂ ਡਿਜ਼ਾਈਨਿੰਗ ਵਗੈਰਾ ਕੋਈ ਵੀ ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋ, ਉਹ ਆਪਾਂ ਤੁਹਾਨੂੰ ਕਰਕੇ ਦੇਵਾਂਗੇ। ਬਹੁਤ ਹੀ ਸੋਹਣੇ ਜਿਹੇ ਪ੍ਰਿੰਟ ਨੇ, ਸਟੱਫ ਇੰਨਾ ਕੁ ਜ਼ਿਆਦਾ ਸੌਫਟ ਹੈ, ਇੰਨਾ ਕੁ ਜ਼ਿਆਦਾ ਵਧੀਆ ਨਾ, ਮਤਲਬ ਤੁਸੀਂ ਬਾਰ-ਬਾਰ ਪਾਉਂਗੇ, ਬਾਰ-ਬਾਰ ਹੰਢਾਓਗੇ, ਸੂਟ ਬਹੁਤ ਸੋਹਣਾ ਰਹੂਗਾ ਜੀ ਸਟੱਫ। ਤੇ ਤੁਸੀਂ ਹਨਾ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਹਨਾ ਦੁਪੱਟੇ ਵਗੈਰਾ ਵੀ ਕੋਈ ਵੀ ਰੈਡੀ ਕਰਵਾ ਸਕਦੇ ਹੋ ਉਹਨਾਂ ਨਾਲ, ਆਪਣੀ ਚੋਇਸ ਦਾ ਫੈਬਰਿਕ ਲੈ ਕੇ ਤੁਸੀਂ ਦੁਪੱਟਿਆਂ ਦਾ ਉਹ ਤੁਸੀਂ ਰੈਡੀ ਕਰਵਾ ਸਕਦੇ ਹੋ। ਬਾਕੀ ਤੁਸੀਂ ਸਟਿਚਿੰਗ ਵਗੈਰਾ ਜਿਵੇਂ ਦਾ ਵੀ ਡਿਜ਼ਾਈਨ ਤੁਸੀਂ ਚਾਹੁੰਦੇ ਹੋ, ਉਵੇਂ ਦਾ ਅਸੀਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਅੱਜ ਤੁਹਾਨੂੰ ਪ੍ਰਿੰਟ ਦਿਖਾਉਣੇ ਸ਼ੁਰੂ ਕਰਦੇ ਤੇ ਬਾਕੀ ਗੱਲਾਂ ਕਰਦੇ ਹਾਂ ਸੂਟ ਦਿਖਾਉਂਦੇ ਦਿਖਾਉਂਦੇ। ਪ੍ਰਿੰਟਿੰਗ ਤੁਸੀਂ ਚੈੱਕ ਕਰ ਹੀ ਸਕਦੇ ਹੋ, ਪ੍ਰਿੰਟਿੰਗ ਜਿਹੜੀ ਬਹੁਤ ਹੀ ਜ਼ਿਆਦਾ ਸੋਹਣੀ ਆ ਸਾਰੀ, ਮਤਲਬ ਸਲਵਾਰ ਤੁਹਾਨੂੰ ਪਲੇਨ ਨਹੀਂ ਮਿਲੂਗੀ, ਸਾਰੇ ਅਲੱਗ-ਅਲੱਗ ਤਰ੍ਹਾਂ ਦੇ ਨੇ ਜੀ। ਨੈਗੇਟਿਵ ਪੋਜ਼ਿਟਿਵ ਪ੍ਰਿੰਟ ਮਿਲੂਗਾ, ਸੈਲਫ ਪ੍ਰਿੰਟ ਕਹਿ ਦਿੰਦੇ ਆ ਆਪਾਂ ਸਲਵਾਰ 'ਚ, ਉਵੇਂ ਦੇ ਵੀ ਮਿਲਣਗੇ। ਪਲੇਨ ਵੀ ਕਾਫੀ ਹੈ ਨਾ, ਕਿਸੇ 'ਚ ਪ੍ਰਿੰਟਿੰਗ ਹੋਈ ਹੋਈ ਹੈ ਲਾਈਟ ਜਿਹੇ ਕਲਰ ਦੀ, ਕਿਸੇ 'ਚ ਸੈਲਫ ਹੋਈ ਹੋਈ ਆ, ਸਾਰੇ ਤੁਹਾਨੂੰ ਐਵੇਂ ਦੇ ਮਿਲਣਗੇ। ਤੇ ਜੀ ਸਟੱਫ ਇੰਨਾ ਕੁ ਜ਼ਿਆਦਾ ਸੌਫਟ ਹੈ ਨਾ, ਮਤਲਬ ਹੈ ਨਾ ਪਾਉਂਦੇ ਇੰਨਾ ਜ਼ਿਆਦਾ ਸੌਫਟ ਲੱਗਦਾ, ਬਹੁਤ ਹੀ ਜ਼ਿਆਦਾ ਕੰਫਰਟੇਬਲ ਰਹੋਗੇ ਤੁਸੀਂ। ਇਹ 'ਚ ਆਪਣੇ ਕੋਲ ਦੋ ਕਲਰ ਆ ਗਏ। ਪ੍ਰਿੰਟਿੰਗ ਤੁਹਾਨੂੰ ਸਾਰਿਆਂ ਦੀ ਬਹੁਤ ਸੋਹਣੀ ਮਿਲੂਗੀ। ਦੁਪੱਟੇ ਤੁਸੀਂ ਟਾਈ ਡਾਈ ਵੀ ਕਰਵਾ ਸਕਦੇ ਹੋ, ਸਿੰਗਲ ਡਾਈ ਵੀ ਕਰਵਾ ਸਕਦੇ ਹੋ। 300-350 ਦੀ ਰੇਂਜ 'ਚ ਤੁਹਾਨੂੰ ਆਪਾਂ ਇਹਦੇ ਨਾਲ ਦੁਪੱਟਾ ਵੀ ਰੈਡੀ ਕਰਕੇ ਦੇਵਾਂਗੇ, ਜੇ ਤੁਸੀਂ ਨਾਲ ਦੁਪੱਟਾ ਵੀ ਚਾਹੀਦਾ ਤੁਹਾਨੂੰ। ਬਾਕੀ ਜੇ ਤੁਹਾਡੀ ਸਟੱਫ ਦੀ ਚੋਇਸ ਹੈ ਵੀ ਸਾਨੂੰ ਇਹੀ ਦੁਪੱਟਾ ਚਾਹੀਦਾ, ਉਹ ਉਸ ਅਕੋਰਡਿੰਗ ਹੋ ਜਾਊਗਾ ਜੀ। ਸਟਿਚਿੰਗ ਵਗੈਰਾ ਆਪਣੇ ਜੈਨੂਅਨ ਪ੍ਰਾਈਸ ਨੇ ਸਾਰੇ, ਤੇ 250 ਰੁਪਏ 'ਚ ਤੁਸੀਂ ਸਟਿਚਿੰਗ ਵੀ ਕਰਵਾ ਸਕਦੇ ਹੋ ਸਾਡੇ ਕੋਲੋਂ। ਤੇ ਆਪਣਾ ਕੋਈ ਵੀ ਡਿਜ਼ਾਈਨ ਤੁਸੀਂ ਸੈਂਡ ਕਰੋਗੇ, ਸੇਮ ਉਵੇਂ ਦਾ ਹੀ ਬਣ ਜਾਊਗਾ। ਪ੍ਰਿੰਟਿੰਗ ਤੁਸੀਂ ਚੈੱਕ ਕਰੋ, ਸਾਰੇ ਹੀ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ। ਜਿਵੇਂ ਇਹਨਾਂ ਦੇ ਬੇਸ ਕਲਰ ਦੀ ਬਾਟਮ ਨਾਲ ਤੇ ਇਹਨਾਂ ਦੇ ਜਿਹੜੇ ਪ੍ਰਿੰਟ ਨੇ ਵਿੱਚ, ਜਿਵੇਂ ਆਫ ਵਾਈਟ ਹੋ ਗਿਆ, ਵਿੱਚੋਂ ਕੋਈ ਵੀ ਕਲਰ ਲੈ ਕੇ ਉਹ ਲੇਸਿਸ ਨਾਲ ਇਹਨਾਂ ਨੂੰ ਡਿਜ਼ਾਈਨ ਕਰਾਂਗੇ, ਬਹੁਤ ਸੋਹਣੇ ਬਣਨਗੇ ਜੀ ਸੂਟ। ਇਹ ਵਾਲੀ ਪ੍ਰਿੰਟਿੰਗ ਦੇਖੋ, ਇਹ ਬਹੁਤ ਸੋਹਣਾ ਪ੍ਰਿੰਟ ਆ, ਇਹ ਮੈਨੂੰ ਸਭ ਤੋਂ ਜ਼ਿਆਦਾ ਸੋਹਣਾ ਲੱਗਿਆ ਸੀ। 3D print ਆ ਗਿਆ ਜੀ ਇਹ, ਬਹੁਤ ਜ਼ਿਆਦਾ ਮਤਲਬ ਕਲਰ ਵਗੈਰਾ ਵੀ ਕਾਫੀ ਟ੍ਰੈਂਡ 'ਚ ਹੈ ਇਹਦਾ। ਤੇ ਇਹ ਆ ਗਿਆ ਜੀ ਯੈਲੋ ਮਸਟਰਡ ਜਿਹਾ ਕਲਰ। ਸਾਰੇ ਹੀ ਮੈਚਿੰਗ ਸੂਟ ਹੋਣਗੇ ਜੀ ਇਹ। ਪ੍ਰਾਈਸ ਵੀ ਇਹਨਾਂ ਦਾ ਬਿਲਕੁਲ ਜੈਨੂਅਨ ਆ, ਪ੍ਰਾਈਸ ਹੈਗਾ ਜੀ 850। 850 'ਚ ਤੁਹਾਨੂੰ ਇਹ ਸੂਟ ਮਿਲਣਗੇ। ਕੋਈ ਐਵੇਂ ਦਾ ਨਹੀਂ ਹੈਗਾ ਕੋਈ ਦੇਸੀ ਸਟੱਫ ਚੱਕ ਲਿਆ, ਕੋਈ ਦੇਸੀ ਮਾਲ ਹੋਊਗਾ। ਸਾਰੇ ਹੀ ਵਧੀਆ ਬ੍ਰਾਂਡ ਦੇ ਨੇ, ਸਾਰੇ ਅਲੱਗ-ਅਲੱਗ ਬ੍ਰਾਂਡ ਦੇ ਸੂਟ ਰਹਿਣਗੇ। ਕੋਈ ਦਾਸ ਦਾ ਹੋਊਗਾ, ਕੋਈ ਏਕੇ ਦਾ ਹੋਊਗਾ, ਕੋਈ ਹਨਾ ਪ੍ਰਿੰਸੈਸ ਕਲੈਕਸ਼ਨ, ਐਵੇਂ ਸਾਰੇ ਅਲੱਗ-ਅਲੱਗ ਹੋਣਗੇ। ਇਹ ਪ੍ਰਿੰਟਿੰਗ ਤੁਸੀਂ ਚੈੱਕ ਕਰੋ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ ਜੀ।
ਬਾਕੀ ਜੇ ਤੁਸੀਂ ਦੁਪੱਟੇ 'ਚ ਵੀ ਪੈਚ ਪਵਾ ਕੇ ਬਣਵਾਓਗੇ ਨਾ, ਬਹੁਤ ਸੋਹਣੇ ਬਣਨਗੇ। ਵਿੱਚ ਇਹਨਾਂ ਦੇ ਕਾਟਨ ਸ਼ਿਮਰ ਦੇ ਸੂਟ ਵੀ ਆ ਗਏ ਜੀ, ਥੋੜ੍ਹੀ ਸ਼ਾਈਨ ਆ ਉਹਨਾਂ 'ਚ, ਉਹਨਾਂ ਦਾ ਤਾਂ ਅਲੱਗ ਹੀ ਪਤਾ ਲੱਗਦਾ ਜਿਵੇਂ ਤਾਂ ਕਾਟਨ ਆ ਗਈ, ਪਿਓਰ ਕਾਟਨ ਦੇ ਸੂਟ ਨੇ। ਦੋ ਤਿੰਨ ਪ੍ਰਿੰਟ ਆਪਾਂ ਤੁਹਾਨੂੰ ਇਸ 'ਚ ਕਾਟਨ ਸ਼ਿਮਰ ਦੇ ਵੀ ਦਿਖਾ ਰਹੇ ਹਾਂ, ਉਹ ਅੱਗੇ ਤੁਹਾਨੂੰ ਦੱਸਾਂਗੇ। ਉਹਨਾਂ ਨਾਲ ਸ਼ਿਮਰ ਮਸਲੀਨ ਦੇ ਦੁਪੱਟੇ ਬਹੁਤ ਸੋਹਣੇ ਲੱਗਦੇ ਆ ਜੀ। ਇਹ ਵਾਲਾ ਪ੍ਰਿੰਟ ਸਭ ਤੋਂ ਜ਼ਿਆਦਾ ਸੋਹਣਾ ਲੱਗ ਰਿਹਾ, ਤੁਸੀਂ ਦੇਖੋ। ਇਹ 'ਚ ਬਲੂ ਕਲਰ ਆਪਾਂ ਪਹਿਲਾਂ ਦਿਖਾਇਆ, ਇਹ ਆਪਣਾ ਆ ਗਿਆ ਜੀ, ਟਾਈ ਡਾਈ ਦੀ ਲੁੱਕ ਦਿੰਦਾ ਇਹ ਵਾਲਾ ਪ੍ਰਿੰਟ ਹੈ ਜਿਹੜਾ। ਸਾਰੀ ਜਿਹੜੀ ਬਾਟਮ ਆ ਉਹਨਾਂ 'ਚ ਤੁਹਾਨੂੰ ਨੈਗੇਟਿਵ ਪ੍ਰਿੰਟ ਮਿਲੂਗਾ। ਇਹ ਵਾਲਾ ਪ੍ਰਿੰਟ ਤੁਸੀਂ ਚੈੱਕ ਕਰੋ, ਇਹ ਥੋੜ੍ਹਾ ਲਾਈਟ ਆ ਗਿਆ ਉਸ 'ਚ ਪ੍ਰਿੰਟਿੰਗ, ਸ਼ਰਟ 'ਚ ਥੋੜ੍ਹਾ ਵਧੀਆ ਆ ਗਿਆ। ਤੇ ਇਹ ਵਾਲਾ ਪ੍ਰਿੰਟ ਵੀ ਕਾਫੀ ਟ੍ਰੈਂਡ 'ਚ ਰਿਹਾ, ਆਪਣੇ ਕੋਲੇ ਰਿਪੀਟ ਆਰਡਰ ਆ ਰਹੇ ਸੀ ਇਹ ਵਾਲੇ ਪ੍ਰਿੰਟ ਦੇ। ਕਾਫੀ ਆਪਾਂ ਸੂਟ ਜਿਹੜੇ ਸੇਲ ਕੀਤੇ ਨੇ ਸੇਮ ਪ੍ਰਿੰਟ 'ਚ। ਪਹਿਲਾਂ ਆਪਣੇ ਕੋਲੇ ਜਾਰਜਟ ਸਟੱਫ 'ਚ ਆਇਆ ਸੀ ਜੀ, ਤੇ ਉਸ ਤੋਂ ਪਹਿਲਾਂ ਪਸ਼ਮੀਨੇ 'ਚ ਵੀ ਇਹ ਵਾਲਾ ਪ੍ਰਿੰਟ ਆਇਆ ਸੀ। ਦੇਖੋ ਤੁਸੀਂ, ਪ੍ਰਿੰਟਿੰਗ ਸਾਰੇ ਇੱਕ ਤੋਂ ਇੱਕ ਵੱਧ ਕੇ। ਜੇ ਤੁਸੀਂ ਘਰ ਪਾਉਣ ਲਈ, ਰੂਟੀਨ 'ਚ ਪਾਉਣ ਲਈ ਸੂਟ ਚਾਹੀਦੇ ਨੇ ਤੁਹਾਨੂੰ, ਕੋਈ ਜੌਬ ਕਰਦੀ ਹੈ ਭੈਣ ਉਹਨੂੰ ਸੂਟ ਚਾਹੀਦੇ ਨੇ, ਇਹਨਾਂ ਨੂੰ ਹਲਕੇ ਹਲਕੇ ਡਿਜ਼ਾਈਨ ਕਰਵਾ ਕੇ ਬਹੁਤ ਸੋਹਣੇ ਸੂਟ ਬਣ ਜਾਣਗੇ। ਤੁਸੀਂ ਵੀਡੀਓ 'ਚ ਵੀ ਚੈੱਕ ਕਰ ਹੀ ਰਹੇ ਹੋ, ਕੋਈ ਵੀ ਜਿਹੜਾ ਸਟੱਫ ਆ ਬਿਨਾਂ ਸਟੈਂਪ ਤੋਂ ਨਹੀਂ ਹੋਊਗਾ ਤੇ ਬਿਨਾਂ ਮਤਲਬ ਸਾਰੇ ਹੀ ਕਿਸੇ ਨਾ ਕਿਸੇ ਹੈ ਨਾ ਬ੍ਰਾਂਡ ਦੇ ਸੂਟ ਨੇ, ਦੇਸੀ ਸਟੱਫ ਕੋਈ ਵੀ ਨਹੀਂ ਹੈਗਾ ਆਪਣੇ ਕੋਲੇ। ਬੇਸ ਕਲਰ ਆ ਗਿਆ ਬਾਟਮ ਦਾ, ਮਤਲਬ ਆਫ ਵਾਈਟ ਕਲਰ ਆ ਗਿਆ ਜੀ, ਬਾਟਮ ਦਾ ਆ ਗਿਆ ਸਕਾਈ ਕਲਰ। ਇਹ ਮੈਚਿੰਗ ਸੂਟ ਰਹੂਗਾ। ਅਗਲਾ ਇਹ ਵਾਲਾ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਹੈ ਜੀ। ਐਵੇਂ ਦੇ ਪ੍ਰਿੰਟ ਅੱਜ ਕੱਲ੍ਹ ਕਾਫੀ ਟ੍ਰੈਂਡ 'ਚ ਚੱਲ ਰਹੇ ਨੇ, ਚਾਹੇ ਉਹ ਆਪਾਂ ਵਰਕ ਵਾਲੇ ਸੂਟਾਂ 'ਚ ਦੇਖੀਏ ਜਾਂ ਫਿਰ ਹੈ ਨਾ ਆਰੀ ਵਰਕ ਵਾਲਿਆਂ 'ਚ, ਇਹ ਅੱਗੇ ਕਾਟਨ ਵਾਲਿਆਂ 'ਚ ਵੀ ਆ ਗਏ। ਬਹੁਤ ਜ਼ਿਆਦਾ ਪਸੰਦ ਕੀਤੇ ਜਾ ਰਹੇ ਨੇ ਇਹ ਵਾਲੇ ਪ੍ਰਿੰਟ। ਬਾਕੀ ਜੇ ਤੁਹਾਨੂੰ ਇਹਨਾਂ 'ਚੋਂ ਕੋਈ ਵੀ ਸੂਟ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰ ਸਕਦੇ ਹੋ। ਜਿਹੜੇ ਨਵੇਂ ਜੁੜੇ ਨੇ ਵੀਡੀਓ 'ਚ, ਉਹ ਡਿਸਕ੍ਰਿਪਸ਼ਨ ਬਾਕਸ 'ਚ WhatsApp link ਹੈ ਜੀ, ਉੱਥੇ ਤੁਸੀਂ ਸਾਨੂੰ ਸਿੱਧਾ ਮੈਸੇਜ ਕਰ ਸਕਦੇ ਹੋ ਤੇ ਆਪਣਾ ਸੂਟ ਰਖਵਾ ਸਕਦੇ ਹੋ। ਜੇ ਤੁਹਾਨੂੰ ਇੱਕ ਤੋਂ ਵੱਧ ਸੂਟ ਚਾਹੀਦੇ ਨੇ ਤਾਂ ਸ਼ਿਪਿੰਗ ਫ੍ਰੀ ਰਹੂਗੀ ਜੀ, ਇੰਡੀਆ ਦੀ ਗੱਲ ਕਰ ਰਹੇ ਹਾਂ ਆਪਾਂ। ਤੇ ਬਾਕੀ ਜਿਹੜੇ ਨਾ ਚੈਨਲ ਤੇ ਨਵੇਂ ਹੁੰਦੇ ਨੇ, ਪਲੀਜ਼ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਤਾਂ ਸਾਡੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਬਿਲਕੁਲ ਨਾ ਭੁੱਲਿਆ ਕਰੋ, ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ, ਉਹਦੇ ਨਾਲ ਨਾ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਆ ਜਾਂਦੀ ਹੈ ਜੀ। ਉਮੀਦ ਕਰਦੇ ਹਾਂ ਜੀ ਅੱਜ ਦੀ ਵੀਡੀਓ ਤੇ ਪ੍ਰਿੰਟ ਤੁਹਾਨੂੰ ਪਸੰਦ ਆਏ ਹੋਣਗੇ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਫਿਰ ਸੋਹਣੇ ਸੋਹਣੇ ਸੂਟਾਂ ਦੇ ਨਾਲ ਫੇਰ ਮਿਲਦੇ ਹਾਂ ਨਵੀਂ ਵੀਡੀਓ 'ਚ।